ਮੇਰਾ ਵਾਰਡ ਨੰਬਰ 5 ਹੈ। ਮੈਨੂੰ ਪੜ੍ਹਾਈ ਦੀ ਬਹੁਤ ਤੰਗੀ ਹੋ ਰਹੀ ਹੈ ਤੇ ਲਾਈਟ ਵੀ ਨਹੀਂ ਹੈ ਅਤੇ ਪਾਣੀ ਦੀ ਬਹੁਤ ਤੰਗੀ ਹੋ ਰਹੀ ਹੈ।
ਮੈਂ ਸੁਨੀਤਾ ਦੇਵੀ, ਗਾਮ ਭੱਬਰ, ਵਾਰਡ ਨੰਬਰ 4। ਇੱਥੇ ਜੀ ਪਾਣੀ ਦੀ ਬੜੀ ਉਹ ਹੈ ਸਮੱਸਿਆ, ਪਾਣੀ ਦੀ ਬੜੀ ਮੁਸ਼ਕਲ ਆਈ, ਕੰਨੈ ਬਿਜਲੀ ਪੂਰੀ ਨਹੀਂ ਹੈ ਸਾਡੀ। ਬਿਜਲੀ ਬੜੀ, ਟੂ ਫੇਸ ਲਾਈਟ ਹੈ, ਥ੍ਰੀ ਫੇਸ ਹੋਣੀ ਚਾਹੀਦੀ ਹੈ।
ਸਰਕਾਰ ਕੋਲ?
ਸਾਡੇ ਕੋਲ ਮੈਂ ਇਹ ਮੰਗ ਕਰਨੀ ਚਾਹੁੰਦੀ ਹਾਂ ਕਿ ਸਾਡੀ ਨਾ ਥ੍ਰੀ ਫੇਸ ਲਾਈਟ ਹੋਣੀ ਚਾਹੀਦੀ ਹੈ। ਨਹੀਂ ਸਾਡੇ ਬੋਰ ਚੱਲਦੇ, ਪੱਖੇ, ਫਰਿੱਜ, ਕੂਲਰ, ਕੋਈ ਚੀਜ਼ ਨਹੀਂ ਚੱਲਦੀ ਹੈ। ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋਣ ਡਈ ਹੈ, ਸਾਡਾ ਵੀ ਜੀਣਾ ਬੇਕਾਰ ਹੀ ਹੈ।
ਮੈਂ ਰਿੰਕੂ, ਵਾਰਡ ਨੰਬਰ 4 ਦਾ ਵਾਸੀ। ਸਾਡੇ ਬਿਜਲੀ ਦੀ ਬੜੀ ਪ੍ਰੋਬਲਮ ਹੈ ਜੀ, ਸਾਡੇ ਬਿਜਲੀ ਦੀ ਬੜੀ ਪ੍ਰੋਬਲਮ ਹੈ। ਯਾਨੀ ਕਿ ਸਾਡੇ ਲਾਈਟ, ਫਰਿੱਜ, ਟੀਵੀ, ਯਾਨੀ ਕਿ ਕੋਈ ਚੀਜ਼ ਨਹੀਂ ਚੱਲਦੀ ਹੈਗੀ। ਇੱਥੋਂ ਤੱਕ ਕਿ ਸਾਡੇ ਬੋਰ ਹੈ ਜਿਹੜੇ, ਬੋਰ ਵੀ ਨਹੀਂ ਸਾਡੇ ਚੱਲਦੇ ਹੈਗੇ, ਕਿਉਂਕਿ ਬਿਜਲੀ ਦੀ ਇੰਨੀ ਕੁ ਜ਼ਿਆਦਾ ਪ੍ਰੋਬਲਮ ਹੈ ਕਿ ਇੰਨੀ ਕੁ ਵੀਕ ਹੈ। ਸਿੰਗਲ ਫੇਸ ਹੈ ਇੱਥੇ ਜੀ, ਸਿੰਗਲ ਫੇਸ ਹੈ। ਸਾਨੂੰ ਜੀ ਜ਼ਿਆਦਾ ਥ੍ਰੀ ਫੇਸ ਚਾਹੀਦਾ, ਚਾਹੇ ਸਾਨੂੰ ਇੱਥੇ ਟਰਾਂਸਫਾਰਮਰ ਲਗਾ ਦਿਓ, ਚਾਹੇ ਸਾਨੂੰ ਇੱਥੇ ਥ੍ਰੀ ਫੇਸ ਕਰ ਦਿਓ, ਜਿੱਦਾਂ ਮਰਜ਼ੀ ਕਰ ਦਿਓ। ਕਿਸੇ ਦੀ ਜਗ੍ਹਾ 'ਚ ਹੈ, ਯਾਨੀ ਕਿ ਲੱਗੇ ਦੇ ਹੈ, ਲਾਈਨ ਪਈ ਦੀ ਹੈ, ਸਾਨੂੰ ਥ੍ਰੀ ਫੇਸ ਯਾਨੀ ਕਿ ਕਨੈਕਸ਼ਨ ਚਾਹੀਦਾ। ਚਾਹੇ ਗਲੀ ਗਲੀ ਪਹੁੰਚਾ ਦਿਓ, ਜਿੱਦਾਂ ਮਰਜ਼ੀ ਪਹੁੰਚਾ ਦਿਓ, ਸਾਨੂੰ ਕਨੈਕਸ਼ਨ ਚਾਹੀਦਾ ਬਸ ਥ੍ਰੀ ਫੇਸ ਵਾਸਤੇ। ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਕਿ ਅੱਜਕੱਲ੍ਹ 21ਵੀਂ ਸਦੀ ਚੱਲੀ ਦੀ ਜੀ ਇਹ, 21ਵੀਂ ਸਦੀ 'ਚ ਅਸੀਂ ਇੱਥੇ ਸਿੰਗਲ ਫੇਸ ਯਾਨੀ ਕਿ ਸਾਨੂੰ ਬਿਜਲੀ ਪ੍ਰਾਪਤ ਹੈ ਜੀ ਇੱਥੇ। ਯਾਨੀ ਕਿ ਇੱਥੇ ਚਲੋ ਬੋਰ, ਹਰ ਘਰ ਬੋਰ ਲੱਗੇ ਦਾ ਹੈ, ਕੁਝ ਸਰਕਾਰੀ ਬੋਰ ਵੀ ਹੈਗੇ ਆ। ਇੱਥੇ ਬਿਜਲੀ ਦੀ ਇੰਨੀ ਕੁ ਦਿੱਕਤ ਹੈ ਨਾ ਕਿ ਤੁਸੀਂ ਪੁੱਛੋ ਮਤ ਜੀ, ਬਹੁਤ ਹੀ ਜ਼ਿਆਦਾ ਪ੍ਰੋਬਲਮ ਹੈ ਜੀ।
ਹਾਂਜੀ।
ਜੇ ਮਹਿਕਮੇ ਤਰਫੋਂ ਕੋਈ ਐਕਸ਼ਨ ਨਹੀਂ ਲਿਆ ਗਿਆ, ਅਸੀਂ ਫਿਰ ਧਰਨਾ ਲਾਵਾਂਗੇ। ਅਸੀਂ ਇਸ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹਾਂ ਜੀ, ਬਿਜਲੀ ਦੇ ਚੱਕਰ 'ਚ ਬਹੁਤ ਹੀ ਜ਼ਿਆਦਾ ਹਰਾਸਮੈਂਟ ਹੋਏ ਦੇ ਆ। ਪਾਣੀ ਤੱਕ ਸਾਨੂੰ ਪੀਣ ਨੂੰ ਨਸੀਬ ਨਹੀਂ ਹੈ ਜੀ, ਇੰਨੀ ਕੁ ਜ਼ਿਆਦਾ ਬੁਰਾ ਹਾਲ ਹੈ।
ਦੇਖੋ ਜੀ, ਮੇਰਾ ਨਾਮ ਕੁਲਦੀਪ ਸਿੰਘ ਹੈ, ਪਿੰਡ ਭੱਬਰ ਤੋਂ ਬੋਲ ਰਿਹਾ ਮੈਂ, ਵਾਰਡ ਨੰਬਰ 4 ਔਰ 5। ਸਾਨੂੰ ਵੀ ਬੱਤੀ ਦੀ ਇੰਨੀ ਕੁ ਪ੍ਰੋਬਲਮ ਹੈਗੀ ਹੈ ਕਿ ਪੁੱਛੋ ਨਾ। ਸਾਡੇ ਇੱਥੇ ਟਰਾਂਸਫਾਰਮਰ ਲੱਗਾ 4 ਨੰਬਰ ਵਾਰਡ 'ਚ, 4 ਨੰਬਰ ਵਾਰਡ ਦੇ ਅਸੀਂ ਰਹਿਣ ਵਾਲੇ ਹਾਂ। ਸਾਡੇ 10-12 ਘਰ ਹੈ ਜਿਨ੍ਹਾਂ ਨੂੰ ਬੱਤੀ ਬਿਲਕੁਲ ਨਹੀਂ ਹੈਗੀ। ਇੰਨੀ ਕੁ ਪ੍ਰੋਬਲਮ ਹੈ, ਸਾਡੇ ਪੱਖੇ, ਸਾਡੇ ਫਰਿੱਜ ਵਗੈਰਾ ਬਿਲਕੁਲ ਨਹੀਂ ਚੱਲਦੇ। ਅਸੀਂ ਜੇਈ ਸਾਹਿਬ ਨੂੰ ਕੀਤਾ ਤਾਂ ਟਰਾਂਸਫਾਰਮਰ ਲੱਗਿਆ ਤਾਂ ਉਹ ਕਹਿੰਦਾ ਕਿ ਕਨੈਕਸ਼ਨ ਤੁਹਾਨੂੰ ਮਿਲ ਜਾਏਗਾ। ਟਰਾਂਸਫਾਰਮਰ ਫਿੱਟ ਕਰਕੇ ਉਹ ਚੱਲ ਗਏ। ਬਾਅਦ 'ਚ ਉਹਨੂੰ ਕਿਹਾ ਕਿ ਸਾਡੀ ਦੂਜੀ ਜਿਹੜੀ ਪੁਰਾਣੀ ਲਾਈਨ ਆ, ਉਹਦੇ ਤੋਂ ਸਾਨੂੰ ਥ੍ਰੀ ਫੇਸ ਕਰ ਦਿਓ। ਅਸੀਂ ਪੈਸੇ ਵੀ ਦਿੱਤੇ, 3-4 ਮਹੀਨੇ ਬਾਅਦ ਸਾਨੂੰ ਪੈਸੇ ਵਾਪਸ ਮਿਲ ਗਏ। ਮੁੰਡਾ ਵਿਚਾਰਾ ਕਹਿੰਦਾ, ਉਹ ਕਹਿੰਦੇ ਨਹੀਂ ਮੰਨਦੇ, ਕਿਸੇ ਥੋੜ੍ਹੀ ਜਿਹੀ ਖੇਤਰ ਚੋਂ ਤਾਰ ਲੰਘਦੀ ਹੈ, ਤੇ ਉਹ ਕਹਿੰਦਾ ਵੀ ਮੈਂ ਨਹੀਂ ਲੰਘਣ ਦੇਣੀ। ਜੇਈ ਸਾਹਿਬ ਕਹਿੰਦਾ ਵੀ ਅਸੀਂ ਕੁਛ ਨਹੀਂ ਕਰ ਸਕਦੇ।
ਹੁਣ ਦੱਸੋ, ਸਾਨੂੰ ਚਾਹੀਦੀ ਹੈ ਲਾਈਟ, ਸਾਨੂੰ ਜਿੱਧਰੋਂ ਮਰਜ਼ੀ ਦਿਓ। ਅਸੀਂ ਬਿੱਲ ਦਿੰਦੇ ਹਾਂ, ਅਸੀਂ ਵੀ ਇਸੇ ਮੁਹੱਲੇ ਦੇ ਹੈਗੇ ਹਾਂ, ਟਰਾਂਸਫਾਰਮਰ ਲੱਗਾ, ਬਾਕੀ ਸਾਰਾ ਬੱਤੀ ਪੂਰੀ ਹੈ। ਸਾਡੇ ਬਿਲਕੁਲ ਬੱਤੀ 10-12 ਘਰ ਹੈਗੇ ਨੇ, ਸਾਨੂੰ ਬੱਤੀ ਜਿਹੜੀ ਨਹੀਂ ਮਿਲਦੀ, ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ। ਇਹਦਾ ਸਾਡਾ ਮਸਲਾ ਹੱਲ ਕੀਤਾ ਜਾਵੇ। ਕਹਿੰਦੇ ਵੀ ਅਸੀਂ ਆਪਣੀ ਜ਼ਰੂਰਤ ਤੇ ਲਵਾਇਆ ਆ, ਅਸੀਂ ਆਪਣੀ ਹਿੰਮਤ ਤੇ ਲਵਾਇਆ, ਤੇ ਹੁਣ ਦੱਸੋ, ਸਾਡੀ ਹਿੰਮਤ ਤੇ ਇੱਥੋਂ ਤੱਕ ਹੈ ਨਹੀਂ ਵੀ ਅਸੀਂ ਵੀ ਆਪਣਾ ਲਵਾ ਲਈਏ, ਜੇ ਮੁੱਲ ਮਿਲਦਾ ਹੋਏ ਤੇ ਵੀ ਅਸੀਂ ਮੁੱਲ ਲੈ ਕੇ ਲਾ ਲਈਏ। ਤੇ ਗੌਰਮੈਂਟ ਦਾ ਲੱਗਿਆ, ਸਾਨੂੰ ਵੀ ਉੱਥੋਂ ਕਨੈਕਸ਼ਨ ਮਿਲਣਾ ਚਾਹੀਦਾ, ਸਾਨੂੰ ਬੱਤੀ ਪੂਰੀ ਹੋਣੀ ਚਾਹੀਦੀ ਹੈ ਸਾਡੀ ਵੀ। ਦੇਖੋ ਜੀ, ਸਾਨੂੰ ਜੇਈ ਸਾਹਿਬ ਨੇ ਕਿਹਾ, ਕਹਿੰਦੇ ਜੀ ਉਹਨਾਂ ਨੇ ਆਪਣੇ ਲਵਾਇਆ, ਉਹਨਾਂ ਨੂੰ ਪੁੱਛ ਲਓ। ਅਸੀਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਜੇਈ ਸਾਹਿਬ ਕੋਲ ਜਾਓ, ਐਸਡੀਓ ਕੋਲ ਜਾਓ। ਅਸੀਂ ਕਿੱਥੇ ਕਿੱਥੇ ਜਾਈਏ? ਹੁਣ ਪਤਾ ਨਹੀਂ ਹੁਣ ਉਹ ਉਹਨਾਂ ਦਾ ਗਲਤੀ ਹੈਗੀ ਜਾਂ ਮਹਿਕਮੇ ਦੀ ਗਲਤੀ ਹੈਗੀ ਹੈ ਕਿ ਕੀ ਕੌਣ ਉਹ ਜੋ ਲਾਣ ਦੇ ਸਾਨੂੰ ਤੇ ਬੱਤੀ ਦੇ ਕਨੈਕਸ਼ਨ ਦੇ ਨਹੀਂ ਰਹੇ। ਸਾਡੇ ਤਾਂ ਬੱਤੀ ਦੀ ਇੰਨੀ ਪ੍ਰੋਬਲਮ ਹੈ, ਦੱਸੋ ਹੁਣ ਅਸੀਂ ਜਾਈਏ ਕਿੱਥੇ? ਮੈਂ ਧਾਰ ਵੀ ਗਿਆ ਸੀ, ਧਾਰ ਉਹ ਕਹਿੰਦੇ ਵੀ ਕੰਪਲੇਂਟ ਕਰੋ ਤੁਸੀਂ।
ਬੋਰ ਨਹੀਂ ਚੱਲਦੇ।
ਤੇ ਬੋਰ ਨਹੀਂ ਚੱਲਦੇ, ਸਾਡੇ ਫਰਿੱਜ, ਪੱਖੇ ਕੁਛ ਨਹੀਂ ਚੱਲਦੇ ਜੀ। ਸਾਨੂੰ ਪਾਣੀ ਦੀ ਇੰਨੀ ਕੁ ਤੰਗੀ ਹੈ ਕਿ ਪੁੱਛੋ ਕੁਛ ਨਹੀਂ। ਔਰ ਲਾਈਟ ਦੀ ਤਾਂ ਪ੍ਰੋਬਲਮ ਇੰਨੀ ਹੈ ਕਿ ਲਾਈਟ ਤਾਂ ਹੈ ਹੀ ਨਹੀਂ ਬਿਲਕੁਲ ਜੀ। ਆਹ ਲੈਣ ਤੇ ਬਾਕੀ ਲਾਈਟ ਦੀ ਪ੍ਰੋਬਲਮ ਹੈ। ਮੰਗ ਇਹ ਕਰਨਾ ਵੀ ਸਾਨੂੰ ਬੱਤੀ ਪੂਰੀ ਦਿੱਤੀ ਜਾਏ। ਸਾਨੂੰ ਚਾਹੇ ਇਧਰੋਂ ਥ੍ਰੀ ਫੇਸ ਕਰ ਦੇਣ, ਚਾਹੇ ਟਰਾਂਸਫਾਰਮਰ ਨਾਲ ਕਨੈਕਸ਼ਨ ਦੇ ਦੇਣ, ਸਾਡੀ ਬੱਤੀ ਪੂਰੀ ਹੋ ਜਾਣੀ ਹੋਣੀ।
ਮੇਰਾ ਨਾਮ ਜੋਤੀ ਦੇਵੀ ਹੈ, ਮੈਂ ਪਿੰਡ ਭੱਬਰ ਦੀ ਸਰਪੰਚ ਹਾਂ। ਔਰ ਜਿਹੜਾ ਵੀ ਮਸਲਾ ਸਾਡੀ ਪੰਚਾਇਤ 'ਚ ਆਇਆ ਕਿ ਵਾਰਡ ਨੰਬਰ 4 ਔਰ ਵਾਰਡ ਨੰਬਰ 5 ਵਿੱਚ ਬਿਜਲੀ ਦੀ ਸਮੱਸਿਆ ਆਇਆ ਕਰਦੀ ਹੈ, ਔਰ ਜਲਦ ਤੋਂ ਜਲਦ ਅਸੀਂ ਐਸਡੀਓ ਕन्नै ਧਾਰ ਜਾ ਕੇ ਦਫ਼ਤਰ ਜਾਈਏ ਉਹਨਾਂ ਨਾਲ ਗੱਲ ਕਰਕੇ ਇਹਨਾਂ ਦਾ ਜਲਦ ਤੋਂ ਜਲਦ ਹੱਲ ਕਰਾਂਗੇ ਬਿਜਲੀ ਦਾ। ਔਰ ਸਾਰੀ ਜਿੰਨੀ ਵੀ ਪੰਚਾਇਤ ਮੈਂਬਰ ਸਾਰੇ ਇਹਨਾਂ ਦੇ ਨਾਲ ਹੈ। ਉਸ ਮਹੱਲੇ ਵਿੱਚ ਕੋਈ ਵੀ ਬਿਜਲੀ ਦੀ ਜਿੰਨੀ ਵੀ ਸਮੱਸਿਆ ਹੈ, ਅਸੀਂ ਉਹਨਾਂ ਦਾ ਹੱਲ ਕਰਾਂਗੇ।